diljit dosanjh ਦਾ ਮੁੰਬਈ ਦੇ ਵਿੱਚ ਲਾਈਵ ਕੰਸਰਟ ਲੱਗਿਆ ਸੀ ਤੇ diljit dosanjh ਨੇ ਜਿਹੜੀ ਜੈਕਟ ਪਾਈ ਹੋਈ ਸੀ, ਉਹ ਕਿਸ ਨੂੰ ਦੇ ਦਿੱਤੀ ਆਖਰਕਾਰ। ਜੀ ਹਾਂ ਦੋਸਤੋ, ਦੋ ਕੁੜੀਆਂ ਦੀ ਵੀਡੀਓ ਇੰਟਰਨੈਟ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ diljit dosanjh ਦੀ ਇਹ ਵਾਲੀ ਜੈਕਟ ਪਾਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਮ ashi khanna ਹੈ ਤੇ ਦੂਜੀ ਦਾ ਨਾਮ ਸਿਮਰਨ ਆ। ਤੇ ਦੋਨਾਂ ਦੀ ਹੀ ਬਹੁਤ ਵੱਡੀ ਫੈਨ ਫੋਲੋਇੰਗ ਵੀ ਆ। ਪੂਰਾ ਬਾਲੀਵੁੱਡ diljit dosanjh ਦਾ ਫੈਨ ਆ। ਹੁਣ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਵੀਡੀਓ ਕਲਿੱਪਸ ਦੇ ਵੱਲ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਧੰਨਵਾਦ ਕੀਤਾ ਹੈ diljit dosanjh ਦਾ ਜੈਕਟ ਦੇਣ ਦੇ ਲਈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ diljit dosanjh ਕਿੰਨਾ ਡਾਊਨ ਟੂ ਅਰਥ ਆ, ਕਹਿੰਦਾ ਆ ਉਹਨੂੰ ਦੇਣੀ ਹੈ ਇਹ ਜੈਕਟ। ਜੈਕਟ ਲੈਣ ਤੋਂ ਬਾਅਦ ਖੁਸ਼ੀ ਦਾ ਠਿਕਾਣਾ ਨਹੀਂ ਰਹਿੰਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹਨਾਂ ਵੀਡੀਓਜ਼ ਕਲਿੱਪਸ ਦੇ ਵੱਲ। ਇੰਨਾ ਵੱਡਾ ਸੁਪਰਸਟਾਰ ਆ diljit dosanjh, ਫਿਰ ਵੀ ਇੰਨਾ ਜ਼ਿਆਦਾ ਡਾਊਨ ਟੂ ਅਰਥ ਆ। ਇਹ ਰੁਤਬਾ ਆ diljit dosanjh ਦਾ। ਪੰਜਾਬ ਪੰਜਾਬੀਅਤ ਦਾ ਮਾਣ ਉੱਚਾ ਕਰ ਰਿਹਾ ਹੈ ਅਤੇ ਪੱਗ ਨੂੰ ਦੂਸਰੇ ਲੈਵਲ ਤੇ ਲੈ ਕੇ ਗਿਆ ਹੈ ਸਿੱਧੂ ਮੂਸੇਵਾਲੇ ਦੇ ਵਾਂਗੂ।
Oh my God, let's go Diljit! मैं दिलजीत ने जो पहना उसको पहना, thanks to this girl. She got it, but I sold for 5 minutes.
No, I know how much she loves Diljit. I love Diljit as well. So
ये मैं अब नहाऊंगी नहीं घर जाके।
Really?
नहीं नहाना पड़ेगा। हाँ यार, मैं पता है मैं सोच रही थी कि आज किसी को जाएगी तो हमेशा ये remove the jacket and throw it. I was thinking only किसको मिला होगा, क्योंकि मैं बहुत दूर थी।
ਤੇ ਜੈਕਟ ਲੈਣ ਤੋਂ ਬਾਅਦ ਤੁਸੀਂ ਖੁਸ਼ੀ ਦੇਖ ਸਕਦੇ ਹੋ, ਖੁਸ਼ੀ ਦਾ ਠਿਕਾਣਾ ਨਹੀਂ ਰਿਹਾ ashi khanna ਦੀ। ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਪੰਜਾਬੀ ਮਿਊਜ਼ਿਕ ਇੰਡਸਟਰੀ ਅਤੇ ਪੰਜਾਬ ਤੋਂ ਰਿਲੇਟਡ ਅਪਡੇਟਸ ਦੇ ਲਈ। ਧੰਨਵਾਦ, ਮਿਲਦੇ ਹਾਂ ਹੋਰ ਤਾਜ਼ੇ ਅਪਡੇਟਸ ਲੈ ਕੇ।